ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਜੀ ਮੇਰਾ ਸੈਕਿੰਡ ਲਾਸਟ ਡੇ ਆ ਤੇ ਮੇਰੇ ਨਾਲ ਆ ਵਸੀਮ ਭਾਈ। ਕਿੱਦਾਂ ਵਸੀਮ ਭਾਜੀ?
ਵਧੀਆ ਜੀ, ਹੋਰ ਜੀ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵਸੀਮ ਭਾਜੀ ਵੱਲੋਂ। ਇਹ ਹੈ ਜੀ ਆਪਣੇ ਜਲੰਧਰ ਦਾ ਭਾਜੀ। ਕੋਸੀਆਸਕੋ ਬ੍ਰਿਜ, ਜਿੱਦਾਂ ਇੰਡੀਆ ਹੁੰਦਾ ਤਾਂ ਉਹਨਾਂ ਕਹਿਣਾ ਉਹ ਤਾਰਾਂ ਵਾਲਾ ਬ੍ਰਿਜ ਆ। ਦੇਖੋ ਹੁਣ ਤੁਸੀਂ ਸਾਡੀ ਹੈਲਪ ਕਰੋ, ਕੀ ਹੈ ਬ੍ਰਿਜ ਦਾ ਨਾਮ? ਮੈਂ ਜ਼ੂਮ ਕਰ ਦੇਣਾ ਜਿੱਥੇ ਦਾ ਨਾਮ ਲਿਖਿਆ ਹੋਇਆ ਆ, ਕੋਸੀਆਸਕੋ ਬ੍ਰਿਜ। ਹਾਂ ਜੀ, ਹਾਂ, ਕੁਛ ਰਲਦਾ ਮਿਲਦਾ ਹੀ ਆ, ਅਸੀਂ ਬੁੱਝ ਲਿਆ, ਇਦਾਂ ਦਾ ਹੀ ਆ ਜੀ ਨਾਮ।
ਜਿਹੜੇ ਬੰਦੇ ਨੇ ਲਿਆ ਸੀਗਾ ਮਨਹੈਟਨ, ਡੱਚ ਸੀਗਾ ਉਹ।
ਅੱਛਾ, ਜਰਮਨ ਦਾ ਸੀਗਾ?
ਜਰਮਨ ਦਾ ਸੀਗਾ, ਉਹਨੇ 25 ਡਾਲਰ ਚ ਲਿਆ ਸੀ ਉਦੋਂ।
ਬੱਲੇ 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 ਬੱਲੇ, ਬੜੀ ਪੁਰਾਣੀ ਗੱਲ ਆ ਭਾਜੀ ਇਹ ਤਾਂ ਫਿਰ, ਹੈਂ। ਬਾਈ ਕਹਿੰਦਾ ਇੱਥੇ ਜਿਹੜਾ ਨਿਊਯਾਰਕ ਦੇ ਸਿਟੀ ਦੇ ਵਿੱਚ ਜਿਹੜੇ ਜਿੰਨੇ ਰੈਸਟੋਰੈਂਟ ਨੇ ਨਾ, ਜੇ ਤੁਸੀਂ ਐਵਰੀ ਡੇ ਵੀ ਇੱਕ ਦਿਨ ਇਸ ਰੈਸਟੋਰੈਂਟ ਤੇ, ਦੂਸਰੇ ਦਿਨ ਦੂਸਰੇ ਤੇ, ਫਿਰ ਤੀਸਰੇ ਤੇ ਖਾਓਗੇ ਤੇ ਕਿੰਨੇ ਬਣ ਜਾਣੇ ਆ?
ਪੂਰੀ ਲਾਈਫ ਦੇ ਤੁਸੀਂ 28 ਤੋਂ 30 ਸਾਲ ਖਾ ਸਕਦੇ ਹੋ ਆਪਣੇ।
28 ਤੋਂ 30 ਸਾਲ ਇੱਕ ਬੰਦੇ ਦੇ ਲੰਘ ਜਾਣੇ ਆ ਨਿਊਯਾਰਕ ਦੇ ਸਾਰੇ ਰੈਸਟੋਰੈਂਟ ਚੈੱਕ ਕਰਨ ਲਈ।
200 ਸਾਲ ਪੁਰਾਣਾ ਆ।
ਬੱਲੇ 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 ਬੱਲੇ।
ਸਾਹਮਣੇ ਸਟੇਕ ਹਾਊਸ ਲੱਗਦਾ।
ਹਾਂਜੀ, ਹਾਂਜੀ, ਹਾਂਜੀ। ਉਹ ਲਿਖਿਆ ਹੋਇਆ, ਹਾਂ, ਈਸਟ 1887। ਵਾਹ, ਵਰਲਡ ਟ੍ਰੇਡ ਸੈਂਟਰ ਐਡਾ ਲਿਸ਼ਕਣ ਡਿਆ ਆ, ਇਹਦੇ 'ਚ ਚਾਹੇ ਦਸਤਾਰ ਬੰਨ੍ਹ ਲਓ, ਐਡਾ ਸੋਹਣਾ ਸ਼ੀਸ਼ਾ ਇਹਦਾ। ਲਓ ਜੀ, ਲੈ ਲਈ ਟਿਕਟ ਆਪਾਂ ਸਟੈਚੂ ਆਫ ਲਿਬਰਟੀ ਦੀ, ਤੇ ਜਿਹੜੀ ਮਿਲੀ ਸਾਨੂੰ 25 ਡਾਲਰ, 25 US dollar ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਜੀ ਮੇਰਾ ਸੈਕਿੰਡ ਲਾਸਟ ਡੇ ਆ ਤੇ ਮੇਰੇ ਨਾਲ ਆ ਵਸੀਮ ਭਾਈ। ਕਿੱਦਾਂ ਵਸੀਮ ਭਾਜੀ?
ਵਧੀਆ ਜੀ, ਹੋਰ ਜੀ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵਸੀਮ ਭਾਜੀ ਵੱਲੋਂ। ਇਹ ਹੈ ਜੀ ਆਪਣੇ ਜਲੰਧਰ ਦਾ ਭਾਜੀ ਤੇ ਇਹ ਰਹਿੰਦੇ ਆ ਨਿਊਯਾਰਕ ਤੇ ਇਹ ਹੁਣ ਮੈਨੂੰ ਲੈ ਕੇ ਚੱਲੇ ਆ Statue of Liberty, Statue of Liberty ਲੈ ਕੇ ਚੱਲੇ ਆ। ਤੇ ਉਧਰ ਮੈਂ ਤਾਂ ਵੈਸੇ ਉੱਦਾਂ ਕੱਲ੍ਹ ਵੀ ਜਾਣਾ ਸੀ, ਪਰ ਮੈਂ ਜਾ ਨਹੀਂ ਸਕਿਆ ਥੋੜ੍ਹਾ ਜਿਹਾ ਕੰਮ ਪੈਣ ਕਰਕੇ। ਤੇ ਅੱਜ ਇਹਨਾਂ ਨੇ ਤੇ ਜਾਣਾ ਸੀ, ਮੈਨੂੰ ਕਹਿੰਦੇ ਚਲੋ ਮੈਂ ਨਾਲ ਚੱਲਦਾ ਤੁਹਾਡੇ। ਇਹ ਹੁਣ ਮੈਨੂੰ ਲੈ ਕੇ ਚੱਲੇ ਨੇ ਉੱਥੇ ਜਾ ਕੇ ਲਿਬਰਟੀ ਆਫ ਸਟੈਚੂ ਦੇਖ ਕੇ, ਉਹਦੇ ਤੋਂ ਬਾਅਦ ਫਿਰ ਇੱਕ ਦੋ ਹੋਰ ਪਲੇਸਾਂ ਨੇ ਵਧੀਆ ਵਧੀਆ, ਉੱਥੇ ਜਾਵਾਂਗਾ। ਤੇ ਕਿਉਂਕਿ ਅੱਜ ਹੀ ਮੈਨੂੰ ਸਾਰਾ ਕੁਝ ਕਰਨਾ ਪੈਣਾ, ਕੱਲ੍ਹ ਮੇਰੀ ਇੱਥੋਂ ਨਿਊਯਾਰਕ ਤੋਂ ਕੈਲੀਫੋਰਨੀਆ ਦੀ ਫਲਾਈਟ ਆ, ਮੈਂ ਇੱਥੋਂ ਚਲੇ ਜਾਵਾਂਗਾ ਕੈਲੀਫੋਰਨੀਆ। ਫਿਰ ਉੱਥੇ ਜਿੰਨੇ ਦਿਨ ਵੀ ਰੁਕਾਂਗਾ, ਜੋ ਵੀ ਕਰਾਂਗਾ, ਉਹ ਸਾਰਾ ਨਾਲ ਦੀ ਨਾਲ ਤੁਹਾਡੇ ਇੱਥੇ ਚੈਨਲ ਤੇ ਪਾ ਕੇ ਤੁਹਾਨੂੰ ਦੱਸੀ ਜਾਵਾਂਗਾ।
ਇਹ ਵੀ ਜਾਣਾ ਮਨਹੈਟਨ ਹੀ ਆ।
ਹਾਂ, ਹਾਂ।
ਬਰੁਕਲਿਨ ਵੀ ਜਾ ਸਕਦਾ।
ਓਕੇ, ਓਕੇ। ਇਹ ਤੇ ਦੂਸਰਾ ਜਿਹੜਾ ਕੱਲਾ ਮੈਨਹੈਟਨ ਹੀ ਜਾਂਦਾ।
ਮੈਨਹੈਟਨ, ਉਹ ਟਨਲ ਚੋਂ ਅੰਦਰੋਂ ਜਾਂਦਾ ਉਹ। ਉੱਪਰ ਉਹ ਆ ਰਿਵਰ, ਥੱਲੋਂ ਟਨਲ ਆ।
ਹਾਂ, ਹਾਂ। ਓਕੇ, ਠੀਕ ਹੈ, ਠੀਕ ਹੈ। ਸਿਟੀ ਬਹੁਤ ਬਿਜ਼ੀ ਹੈ ਇਹ ਵੀ।
ਬਹੁਤ ਜ਼ਿਆਦਾ।
ਬਿਜ਼ੀ ਸਿਟੀ ਦੇ ਵਿੱਚ ਵੜ ਚੱਲੇ ਹਾਂ, ਚਲੋ ਕੁਛ ਨਾ ਕੁਛ ਤਾਂ ਕਰਾਂਗੇ।
ਅੱਜ ਤਾਂ ਥੋੜਾ ਸੈਟਰਡੇ, ਟ੍ਰੈਫਿਕ ਘੱਟ ਆ, ਨਹੀਂ ਤਾਂ ਇਸ ਟਾਈਮ ਤਾਂ।
ਅੱਛਾ, ਸੈਟਰਡੇ ਘੱਟ ਹੁੰਦਾ, ਆਫਿਸ ਵਗੈਰਾ ਬੰਦ ਕਰਕੇ।
ਸੰਡੇ ਘੱਟ ਹੁੰਦਾ ਥੋੜਾ।
ਸ਼ਾਮ ਨੂੰ ਫਿਰ ਉਹ ਕਲੱਬ ਵਗੈਰਾ ਬਹੁਤ ਨੇ ਨਾ ਇੱਥੇ, ਉਹਦੇ ਕਰਕੇ ਫਿਰ ਜ਼ਿਆਦਾ ਹੁੰਦਾ ਆ। ਠੀਕ ਹੈ, ਠੀਕ ਹੈ। ਲਓ ਜੀ, ਸਿਟੀ ਦੇ ਲਾਗੇ ਛਾਗੇ ਪਹੁੰਚ ਗਏ ਆ ਤੇ ਅਸੀਂ ਚੱਲੇ ਆ ਬ੍ਰਿਜ ਤੇ, ਤੇ ਉਹ ਬ੍ਰਿਜ ਦਾ ਨਾਂ ਆ, ਤੁਹਾਨੂੰ ਦੱਸਦੇ ਆ ਥੋੜੀ ਦੇਰ ਤੱਕ ਬ੍ਰਿਜ ਦਾ ਨਾਂ ਕੀ ਆ। ਬਸ ਆ ਹੀ ਗਿਆ, ਬਸ ਇਹ ਆ ਗਿਆ, ਦਿਖਾਈਏ ਤੁਹਾਨੂੰ। ਆਹ ਬ੍ਰਿਜ ਹੈ ਜੀ, ਹੁਣ ਤੁਸੀਂ ਆਪ ਹੀ ਦੇਖ ਲਓ, ਇਹਦਾ ਨਾਮ ਸਰਚ ਕਰ ਲਓ, ਮੈਂ ਤਾਂ ਕਹਿਣਾ ਨਹੀਂ ਮੈਨੂੰ, ਕਿਉਂਕਿ ਕਹਿਣਾ ਨਹੀਂ ਆਉਂਦਾ ਹੈਗਾ। ਕੋਸੀਆਸਕੋ ਬ੍ਰਿਜ। ਜਿੱਦਾਂ ਇੰਡੀਆ ਹੁੰਦਾ ਤਾਂ ਉਹਨਾਂ ਕਹਿਣਾ ਉਹ ਤਾਰਾਂ ਵਾਲਾ ਬ੍ਰਿਜ ਆ। ਤਾਰਾਂ ਵਾਲੇ ਬ੍ਰਿਜ ਤੇ ਆ ਗਏ।
ਉਹ ਬਲੈਕ ਵਾਲੇ ਬੋਰਡ ਤੇ ਲਿਖਿਆ ਹੋਇਆ।
ਹਾਂ, ਠੀਕ ਹੈ, ਠੀਕ ਹੈ।
ਉਹ ਕੀ ਹੈ, ਹੁਣ ਤੁਸੀਂ ਪ੍ਰੋਨਾਂਸ ਕਰੋ ਕੀ ਹੈ।
ਹਾਂ, ਇਹ ਹੁਣ ਤੁਸੀਂ ਦਰਸ਼ਕੋ, ਹੁਣ ਤੁਸੀਂ ਸਾਡੀ ਹੈਲਪ ਕਰੋ, ਕੀ ਹੈ ਬ੍ਰਿਜ ਦਾ ਨਾਂ। ਮੈਂ ਜ਼ੂਮ ਕਰ ਦੇਣਾ ਜਿੱਥੇ ਇਹਦਾ ਨਾਮ ਲਿਖਿਆ ਹੋਇਆ ਆ, ਕੋਸੀਆਸਕੋ ਬ੍ਰਿਜ। ਆ ਜੀ। ਹਾਂ, ਕੁਛ ਰਲਦਾ ਮਿਲਦਾ ਹੀ ਆ, ਅਸੀਂ ਬੁੱਝ ਲਿਆ, ਇਦਾਂ ਦਾ ਹੀ ਆ ਜੀ ਨਾਮ। ਬ੍ਰਿਜ ਦੇ ਉੱਤੇ ਆ ਇਸ ਟਾਈਮ।
1746 ਤੋਂ 1817।
ਇਹਦੀ ਬੁਨਿਆਦ?
ਜਿਹਦੀ ਯਾਦ ਚ ਬਣਾਇਆ ਗਿਆ ਉਹਦਾ।
ਅੱਛਾ, ਜਿਹਦੀ ਯਾਦ ਚ ਬਣਾਇਆ ਉਹਦਾ ਦੱਸਿਆ।
ਡੈਥ ਹੋਈ ਸੀ ਉਹਦੀ।
Okay, okay, okay. ਪਰ ਬ੍ਰਿਜ ਦਾ ਵੱਟ ਕੱਢੇ ਹੋਏ ਪੂਰੇ ਬ੍ਰਿਜ ਦੇ ਤਾਂ।
ਰਾਤ ਨੂੰ ਲਾਈਟਾਂ ਜਗਦੀਆਂ।
ਰਾਤ ਨੂੰ ਲਾਈਟਿੰਗ ਹੁੰਦੀ ਪੂਰੀ ਨਾ। ਹਾਂ, ਉਹ ਸਿਟੀ ਹੈ ਜੀ, ਬੜੀ ਸੋਹਣੀ ਤੇ ਵੱਡੀ ਸਿਟੀ ਹੈ। ਕਿਹੜੀ ਬਿਲਡਿੰਗ?
ਉਹ empire state.
Empire state ਕਿਹੜੀ ਵਾਲੀ ਭਲਾ?
ਉਹ ਜਿਹੜੀ ਉਹ ਵਿੱਚ।
ਉਹ ਵਾਲੀ ਆ, ਬਲੂ ਜਿਹੀ ਥੋੜੀ ਸ਼ੇਡ ਜਿਹੀ ਕਰਦੀ ਵੀ ਜਿਹੜੀ, ਹੈ ਨਾ?
ਆਹ ਜਿਹੜੀ ਆਹ ਲੰਬੀ ਜਿਹੜੀ ਉਹ।
ਹਾਂ, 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 ਹਾਂ।
ਉਹ ਇੱਥੇ ਨਹੀਂ, ਉਹਦੀ ਸਭ ਤੋਂ ਪਹਿਲਾਂ ਉਹ ਆ ਸਕਾਈ ਸਕ੍ਰੈਪਰ।
ਸਕਾਈ ਸਕ੍ਰੈਪਰ ਇਹ ਆ ਨਾ, ਇਹ ਜਿੱਦਾਂ ਲੁੱਕ ਲਾਈਕ ਜਿੱਦਾਂ ਫਰਾਂਸ ਦੇ ਵਿੱਚ ਉਹ ਬ੍ਰਿਜ ਹੈਗਾ ਆ ਆਈਫਲ ਟਾਵਰ, ਹੈ ਨਾ, ਲੁੱਕ ਉਦਾਂ ਦੀ ਉੱਤੋਂ ਲੱਗਦੀ ਪਈ ਉਹਦੀ।
ਜਿਹੜੀ ਉਹ ਬਿਲਡਿੰਗ ਆ ਨਾਲ ਇੱਕ ਹੋਰ ਜਿਹੜੀ ਇੱਧਰ ਬਲੂ ਜਿਹੀ ਲੱਗਦੀ ਪਈ।
ਹਾਂਜੀ, ਹਾਂਜੀ।
ਉਹ ਹੈਗੀ ਵੈਂਡਰਬਿਲਟ।
ਵੈਂਡਰਬਿਲਟ?
ਵੈਂਡਰਬਿਲਟ, ਉਹ ਵੀ ਬਹੁਤ ਸੋਹਣੀ।
ਓਕੇ, ਬਿਲਡਿੰਗਾਂ ਤਾਂ ਬੜੀਆਂ ਸੋਹਣੀਆਂ, ਪਰ ਪੈਸੇ ਵੀ ਸੋਹਣੇ ਲੈਂਦੇ ਆ ਐਂਟਰ ਕਰਨ ਦੇ। ਲੈ ਜੀ, ਲੈ ਕੇ ਟੋ ਕਰਕੇ ਵੀ ਸੋਹਣਿਆਂ ਦੀ ਗੱਡੀ।
ਇਹ ਬਰੁਕਲਿਨ ਆ।
ਇਹ ਬਰੁਕਲਿਨ ਏਰੀਆ ਇੱਧਰਲਾ ਨਾ।
ਉਹ ਬਰੁਕਲਿਨ ਦੀ ਸਭ ਤੋਂ ਉੱਚੀ ਬਿਲਡਿੰਗ ਉਹ ਆ।
ਉਹ ਵਾਲੀ ਹੈ ਨਾ?
ਟਾਵਰ।
ਉਹ ਕਾਫੀ ਪੁਰਾਣੀ ਲੱਗਦੀ ਆ ਉਹ।
ਨਹੀਂ, ਨਵੀਂ ਬਣੀ।
ਹਾਂ, ਅੱਛਾ, ਨਵੀਂ ਬਣੀ ਆ।
ਸਾਹਮਣੇ ਬਣੀ।
ਓਕੇ।
ਮੇਰੇ ਖਿਆਲ ਨਾਲ 5-6 ਮਹੀਨੇ ਪਹਿਲਾਂ ਕੰਮ ਖਤਮ ਹੋਇਆ।
ਓਕੇ। ਆ ਬਣਨ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਆ।
ਇਹ ਜਿੱਦਾਂ ਇੱਥੋਂ ਹੁਣ ਮੈਨੂੰ ਸਕਾਈ ਜਿਹੜੇ ਦਿਖਣ ਡੇ ਨਾ, ਇਦਾਂ ਆਸਟ੍ਰੇਲੀਆ ਦੇ ਦਿਖਦਾ ਹੁੰਦਾ ਸੀ ਮੈਂ। ਬਹੁਤ ਥੱਲੇ ਨੇ ਸਕਾਈ ਆਸਟ੍ਰੇਲੀਆ, ਨਿਊਜ਼ੀਲੈਂਡ ਵੀ। ਹਾਂ।
ਤੇ 350 ਸਾਲ, 350 ਸਾਲ।
ਅੱਛਾ, ਅੱਛਾ, ਅੱਛਾ।
ਜਿਹੜੇ ਬੰਦੇ ਨੇ ਲਿਆ ਸੀਗਾ ਮਨਹੈਟਨ, ਡੱਚ ਸੀਗਾ ਉਹ।
ਅੱਛਾ, ਜਰਮਨ ਦਾ ਸੀਗਾ?
ਜਰਮਨ ਦਾ ਸੀਗਾ, ਉਹਨੇ $25 ਚ ਲਿਆ ਸੀ ਉਦੋਂ।
ਬੱਲੇ, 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 ਬੱਲੇ। ਬੜੀ ਪੁਰਾਣੀ ਗੱਲ ਆ ਭਾਜੀ ਇਹ ਤਾਂ ਫਿਰ, ਹੈਂ। ਬਾਈ ਕਹਿੰਦਾ ਇੱਥੇ ਜਿਹੜਾ ਨਿਊਯਾਰਕ ਦੇ ਸਿਟੀ ਦੇ ਵਿੱਚ ਜਿਹੜੇ ਜਿੰਨੇ ਰੈਸਟੋਰੈਂਟ ਨੇ ਨਾ, ਜੇ ਤੁਸੀਂ ਐਵਰੀ ਡੇ ਵੀ ਇੱਕ ਦਿਨ ਇਸ ਰੈਸਟੋਰੈਂਟ ਤੇ, ਦੂਸਰੇ ਦਿਨ ਦੂਸਰੇ ਤੇ, ਫਿਰ ਤੀਸਰੇ ਤੇ ਖਾਓਗੇ ਤੇ ਕਿੰਨੇ ਬਣ ਜਾਣੇ ਆ?
ਪੂਰੀ ਲਾਈਫ ਦੇ ਤੁਸੀਂ 28 ਤੋਂ 30 ਸਾਲ ਖਾ ਸਕਦੇ ਹੋ ਆਪਣੇ।
28 ਤੋਂ 30 ਸਾਲ ਇੱਕ ਬੰਦੇ ਦੇ ਲੰਘ ਜਾਣੇ ਆ ਨਿਊਯਾਰਕ ਦੇ ਸਾਰੇ ਰੈਸਟੋਰੈਂਟ ਚੈੱਕ ਕਰਨ ਲਈ। ਬੱਲੇ, ਬੱਲੇ, ਬੱਲੇ। ਤੇ ਤੁਸੀਂ ਹਿਸਾਬ ਲਾ ਲਓ ਇੱਥੋਂ ਕਿ ਕਿੰਨੇ ਚ ਹੋਣਗੇ, ਤੇ ਮਤਲਬ ਇਹ ਨਹੀਂ ਕਿ ਸਾਰੇ ਵੱਡੇ, ਛੋਟੇ ਛੋਟੇ ਵੀ, ਛੋਟੇ ਛੋਟੇ ਹੋਣਗੇ।
ਸਾਰੇ ਪੁਰਾਣੇ 100-100, 150-150 ਸਾਲ ਪੁਰਾਣੇ।
150-150 ਸਾਲ ਪੁਰਾਣੇ।
ਮਤਲਬ ਸਾਨੂੰ, ਤੁਹਾਨੂੰ, ਤੁਸੀਂ ਬਾਹਰੋਂ ਦੇਖੋਗੇ, ਤੁਸੀਂ ਕਹਿਣਾ ਪਤਾ ਨਹੀਂ ਕੀ ਹੈ ਯਾਰ। ਬਟ ਜਿਹੜੇ ਹਿਸਟਰੀ ਬਾਰੇ ਜਾਣਦੇ ਆ, ਉਹ ਅਗਲੇ ਜਿਹੜੇ ਸਰਚ ਕਰਕੇ ਆਉਂਦੇ ਉਹ।
ਸਰਚ ਕਰਕੇ ਆਉਂਦੇ।
ਸਰਚ ਕਰਕੇ ਆਉਂਦੇ।
ਹਾਂ, ਨਾਲੇ ਹਾਂ, ਨਾਲੇ ਇੱਕ ਇਹ ਵੀ ਚੀਜ਼ ਹੈਗੀ ਆ ਕਿ ਨਿਊਯਾਰਕ ਐਡੀ ਪਪੂਲਰ ਸਿਟੀ, ਐਡੀ ਵਧੀਆ ਸੋਹਣੀ ਸਿਟੀ ਆ ਕਿ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦਾ ਆ।
ਸਪੈਸ਼ਲ ਜਾਊਗੇ ਉੱਥੇ ਖਾਣ ਉਹ।
ਤੇ ਉਹ ਜੇ ਆਉਂਦਾ ਆ, ਉਹ ਇੰਨੇ ਰੈਸਟੋਰੈਂਟ ਚੱਲਦੇ ਆ ਤਾਂ ਹੀ।
ਇੱਥੇ ਏਦਾਂ ਜਿੱਦਾਂ ਹਰ ਪਾਸੇ ਇੱਕ ਸੀਜ਼ਨ ਹੁੰਦਾ ਨਾ, ਸੀਜ਼ਨ ਵਾਈਜ਼ ਟੂਰਿਸਟ ਆਉਂਦਾ ਆ। ਇੱਥੇ ਏਦਾਂ ਹੈ ਨਹੀਂ, ਇੱਥੇ ਤੁਰਿਆ ਹੀ ਰਹਿੰਦਾ ਹਮੇਸ਼ਾ।
ਇੱਥੇ ਤੁਰਿਆ ਹੀ ਰਹਿੰਦਾ ਆ।
ਕੋਈ ਸੀਜ਼ਨ ਨਹੀਂ।
ਓਕੇ।
ਪੀਟਰ ਕਰਕੇ।
ਅੱਛਾ।
I think ਮਤਲਬ 150 ਤੋਂ 200 ਸਾਲ ਪੁਰਾਣਾ ਆ।
ਬੱਲੇ, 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 ਬੱਲੇ।
ਸਾਹਮਣੇ ਆ ਸਟੇਕ ਹਾਊਸ ਲੱਗਦਾ।
ਹਾਂਜੀ, ਹਾਂਜੀ, ਹਾਂਜੀ। ਉਹ ਲਿਖਿਆ ਹੋਇਆ, ਹਾਂ, ਈਸਟ 1887।
135 ਸਾਲ।
135 ਸਾਲ ਪੁਰਾਣਾ ਆ। ਵਾਹ ਜੀ ਵਾਹ।
ਲੋਕੀ ਸਪੈਸ਼ਲ ਇੱਥੇ ਖਾਣ ਆਉਂਦੇ।
Okay, okay, okay.
ਆਹ ਵਿਲੀਅਮਸਬਰਗ ਬ੍ਰਿਜ ਆ।
ਓਕੇ। ਆਹ ਤਾਂ ਆ ਵੀ ਬਹੁਤ ਪੁਰਾਣਾ ਬ੍ਰਿਜ ਲੱਗਦਾ ਮੈਨੂੰ ਜਿਹੜਾ।
ਮੇਰੇ ਖਿਆਲ ਨਾਲ I think 150 ਸਾਲ ਹੋ ਗਏ।
150 ਸਾਲ ਪੁਰਾਣਾ ਹੈ ਨਾ, ਲੋਹੇ ਦਾ ਹੀ ਬਣਿਆ।
ਪੁਰਾਣਾ ਉਹ ਆ ਬਰੁਕਲਿਨ।
ਬਰੁਕਲਿਨ ਹੈ ਸਭ ਤੋਂ ਓਕੇ।
ਪੁਰਾਣਾ। ਉੱਪਰ ਹੋ ਗਿਆ।
ਨੋ ਟਰੱਕਸ। ਸਿਟੀ ਜ਼ਿਆਦਾ ਫਿਰ ਇੱਧਰ ਆ ਗਈ ਨਾ, ਨੋ ਟਰੱਕਸ। ਵਾਹ, ਬੜਾ ਸੋਹਣਾ ਵਿਊ ਹੈ ਇੱਧਰੋਂ। ਇਹ ਪੁਰਾਣਾ ਬ੍ਰਿਜ ਹੈ ਨਾ ਇਹ? ਇਹ ਪੁਰਾਣਾ ਬ੍ਰਿਜ ਆ, ਹੁਣ ਨਵਾਂ ਬਣ ਗਿਆ ਹੋਇਆ। ਵਾਹ ਜੀ ਵਾਹ, ਨਿਊਯਾਰਕ ਸਿਟੀ ਦੇ ਨਜ਼ਾਰੇ ਵੇਖ ਲਓ ਜੀ, ਕਿਆ ਬਾਤ ਹੈ। ਮੈਨੂੰ ਤਾਂ ਬੜੀ ਸੋਹਣੀ ਦਿਖਣ ਡਈ ਹੈ ਇੱਥੋਂ। ਬੱਲੇ ਬੱਲੇ ਬੱਲੇ। ਇਹ ਤਾਂ ਇੱਕ ਤੁਹਾਨੂੰ ਆਈਡੀਆ ਦੇ ਰਿਹਾ ਮੈਂ, ਜੇ ਤੁਸੀਂ ਇੱਥੇ ਆ ਕੇ ਦੇਖੋਗੇ ਪਤਾ ਤਾਂ ਫੇਰ ਲੱਗੂਗਾ। ਵਲੌਗਰ ਦਾ ਕੰਮ ਹੁੰਦਾ ਸਿਰਫ ਇੱਕ ਗਾਈਡਲਾਈਨ, ਜਿੱਦਾਂ ਗਾਈਡ ਕਰਨਾ ਤੁਹਾਨੂੰ, ਕਿੱਦਾਂ ਜਾਣਾ, ਕਿੱਥੋਂ ਜਾਣਾ, ਕੀ ਕਿੱਦਾਂ ਸੋਹਣਾ ਆ, ਆਓ, ਨਹੀਂ ਸੋਹਣਾ ਨਾ ਆਓ। ਬਟ ਇਹ ਰੈਕਮੈਂਡ ਕਰਦਾ ਹਰੇਕ ਬੰਦਾ, ਹਰੇਕ ਬੰਦਾ ਰੈਕਮੈਂਡ ਕਰਦਾ ਨਿਊਯਾਰਕ ਸਿਟੀ, ਕੋਈ ਛੋਟੀ ਮੋਟੀ ਨਹੀਂ। ਵਾਹ ਜੀ ਵਾਹ। ਤੇ ਰਸ਼ ਵੀ ਪੂਰਾ ਹੈ ਇੱਥੇ, ਟ੍ਰੈਫਿਕ ਪੂਰੀ 20%, 20%। ਵਾਹ।
ਹਾਂਜੀ, ਐਜ ਕਿੱਥੇ ਆ? ਹਾਂ, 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 ਹਾਂ। ਠੀਕ ਹੈ, ਠੀਕ ਹੈ, ਠੀਕ ਹੈ। ਜਾਵਾਂਗੇ ਜੇ ਬਣੀ ਗੱਲ ਆਪਣੀ ਤੇ। ਉਹ ਸਾਹਮਣੇ ਹੈ ਜੀ ਐਜ ਬਿਲਡਿੰਗ, ਜਿੱਥੇ ਜਾਣ ਦਾ ਇਰਾਦਾ ਤਾਂ ਹੈਗਾ ਆ, ਬਾਕੀ ਹੁਣ ਦੇਖਦੇ ਆ ਟਾਈਮ ਦੇ ਹਿਸਾਬ ਨਾਲ। ਜੇ ਟਾਈਮ ਇਜਾਜ਼ਤ ਦਊਗਾ ਤੇ ਫਿਰ ਜ਼ਰੂਰ ਜਾਵਾਂਗੇ। ਵਾਹ, ਬੜਾ ਸੋਹਣਾ ਵਿਊ ਹੈ ਇੱਥੇ ਯਾਰ ਵਸੀਮ। ਹਾਂ। ਹਾਂ।
ਗੱਡੀ ਆ ਨਾ, ਜੀਪ ਵਗੈਰਾ।
ਹਾਂ, ਹਾਂ, ਹਾਂ। ਓਕੇ, ਉਹ ਜਿਹੜੀ ਏਦਾਂ ਉੱਪਰ ਤਿੱਖੀ ਜਿਹੀ ਹੈ ਨਾ, ਉਹ ਵਾਲੀ। ਓਕੇ, ਆਹ ਵਾਲੀ ਬਾਈ।
ਕੰਸਟਰਕਸ਼ਨ ਚੱਲਦੀ ਨਾ ਬਿਲਡਿੰਗ ਦੀ।
ਹਾਂਜੀ, ਹਾਂਜੀ। ਓਕੇ।
ਮੈਟਲਾਈਫ ਲਿਖਿਆ ਹੋਇਆ।
ਹਾਂ, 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 ਉਹਦੀ ਬੈਕ ਸਾਈਡ ਤੇ ਨਾ। ਹਾਂ, ਉਹਦੇ ਨਾਲ ਆ ਜਿਹੜੀ, ਹਾਂ, ਬਿਲਕੁਲ, ਬਿਲਕੁਲ। ਵਾਹ, ਜਿਹੜੇ ਜੀਪ ਕੰਪਨੀ ਵਾਲੇ ਆ, ਉਹਨਾਂ ਦੀ ਆ। ਵਾਹ।
ਜੀਪ, ਸ਼ੈਵੀ।
ਓਕੇ। ਵਾਹ। ਤੇ ਜੇ
ਆਹ ਜਿਹੜਾ ਵਰਲਡ ਕੱਪ ਵਿੱਚ ਉਹ ਨਹੀਂ ਦਿਖਾਉਂਦੇ ਸੀਗੇ, ਵਰਲਡ ਕੱਪ ਦੇ ਵਿੱਚ ਜਦੋਂ ਇਨਿੰਗਸ ਦਾ ਉਹ ਹੁੰਦਾ ਸੀ, ਤੇ ਉਹ ਫੋਟੋ ਦਿਖਾਉਂਦੇ ਸੀ ਆਹ ਬਿਲਡਿੰਗ।
ਹਾਂ, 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 ਹਾਂ। ਬ੍ਰੇਕ ਦੇ, ਹਾਂ, ਹਾਂ। ਆਹ ਬਿਲਡਿੰਗ ਹੈ ਨਾ, ਹਾਂ।
ਬ੍ਰਿਜ।
ਹਾਂ, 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 ਬਿਲਕੁਲ। ਠੀਕ ਹੈ, T20 world cup ਦੇ ਵਿੱਚ ਜਿਹੜੇ ਐਡ ਦੇ ਵਿੱਚ ਦਿਖਾਉਂਦੇ ਆ ਨਾ, ਹਾਂ, ਠੀਕ ਹੈ, ਠੀਕ ਹੈ। ਆਓ ਜੀ, ਕਰਾਤੇ ਤੁਹਾਨੂੰ ਦਰਸ਼ਨ ਇਹਦੇ।
ਪਾਸੇ ਹੁਣ ਆਉਂਦੀ ਹੈ।
ਓਕੇ। ਕੀ ਨਾਮ ਹੈ ਬ੍ਰਿਜ ਦਾ?
ਇਹਦਾ ਹੈਗਾ ਮੈਨਹਟਨ ਬ੍ਰਿਜ।
ਮਨਹੈਟਨ ਬ੍ਰਿਜ ਹੈ ਨਾ? ਓਕੇ।
ਉਹ ਅਗਲਾ ਬਰੁਕਲਿਨ ਬ੍ਰਿਜ।
ਓਕੇ।
ਜਿੱਥੇ ਸ਼ਾਹਰੁਖ ਖਾਨ ਦਾ ਗਾਣਾ ਸ਼ੂਟ ਹੋਇਆ ਸੀਗਾ ਆਪਣਾ ਉਹ ਵਾਲਾ, ਕਲ ਹੋ ਨਾ ਹੋ।
ਹਾਂ, ਹਾਂ, ਹਾਂ।
ਉੱਥੇ।
ਉਹ ਵਾਲੇ ਤੇ ਹੋਇਆ ਸੀਗਾ। ਹੋਇਆ। ਲੈ ਵੀ ਸ਼ਾਹਰੁਖ ਖਾਨ ਦੀ ਯਾਦ ਤਾਜ਼ਾ ਹੋ ਗਈ ਮੈਂ। ਕਲ ਹੋ ਨਾ ਹੋ ਵਾਲੇ ਬ੍ਰਿਜ ਤੇ ਆ ਗਏ ਵੀ। ਸੋਚਿਆ ਨਹੀਂ ਕਦੀ ਆਵਾਂਗੇ, ਮਹਾਰਾਜ ਨੇ ਕਿਰਪਾ ਕੀਤੀ। ਵੇਖ ਲਓ, ਡੋਨਲਡ ਟਰੰਪ ਜੀ ਵੀ ਬੈਠੇ ਨੇ ਕੰਧ ਤੇ। ਕਲ ਹੋ ਨਾ ਹੋ ਵਾਲਾ ਜਿਹੜਾ ਬ੍ਰਿਜ ਹੈ ਜੀ, ਉਹ ਆਹ ਆ ਅਮਰੀਕਾ ਦੇ ਵਿੱਚ। ਵਾਹ। ਕਹਿੰਦੇ ਦਿਲ ਆ, ਦਿਲ ਅਮਰੀਕਾ ਦਾ ਮੈਨਹੈਟਨ।
ਇਹ ਬ੍ਰਿਜ ਹੈਗਾ 200 ਸਾਲ ਪੁਰਾਣਾ।
ਵਾਹ, 200 ਸਾਲ ਪੁਰਾਣਾ ਹੈ। ਬੜਾ ਪੁਰਾਣਾ ਬ੍ਰਿਜ ਆ।
ਉਹ World Trade Center.
World Trade Center ਨਾ ਉਹ ਸਾਹਮਣੇ ਵਾਲਾ। ਓ ਵਾਹ, ਆਉਂਦੇ ਆ ਤੇਰੇ ਕੋਲ ਵੀ ਆਉਂਦੇ ਆ, ਇੱਕਦਮ ਘੁੰਮ ਕੇ ਆਉਂਦੇ ਆ।
ਆਹ ਦੇਖੋ, 1873 ਦੀ।
ਹਾਂ, 1873 ਦੀ ਆ ਰੈੱਡ ਬਿਲਡਿੰਗ ਹੈ। ਬਹੁਤ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਭਾਜੀ, ਬਹੁਤ ਪੁਰਾਣੀਆਂ, ਕਿਉਂਕਿ ਇਹ ਸਾਂਭਦੇ ਆ ਚੀਜ਼ ਨੂੰ ਛੇਤੀ, ਉਹਨੂੰ ਮਤਲਬ ਕਿ ਡਿਸਟਰੋਏ ਨਹੀਂ ਕਰਦੇ ਹੈਗੇ। ਕੋਸ਼ਿਸ਼ ਕਰਦੇ ਆ ਇਹਨੂੰ ਜਿੰਨਾ ਦੇਰ ਤੱਕ ਚਲਾ ਸਕਣ। ਸਾਡੇ ਕਹਿੰਦੇ ਛੇਤੀ ਤੋੜ ਦੋ, ਤੋੜ ਦੋ, ਨਵੀਂ ਬਣਾਈਏ। ਆਹ ਸਾਰੇ ਉਹਦੇ ਵਾਸਤੇ ਹੀ ਜਾ ਰਹੇ ਆ ਨਾ ਭਾਜੀ, ਹੈਲੀਕਾਪਟਰ ਦੀ ਰਾਈਡ ਵਾਸਤੇ ਸਾਰੇ ਵੇਟਿੰਗ 'ਚ ਨੇ, ਕੋਈ ਉੱਦਾਂ ਦੇਖਣ ਆਇਆ।
ਇਹ ਹੁਣ ਆਪਾਂ ਚੱਲੇ ਈਸਟ ਸਾਈਡ ਤੋਂ ਵੈਸਟ ਸਾਈਡ।
ਓਕੇ, ਆਪਾਂ ਪਹਿਲਾਂ ਈਸਟ ਸੀਗੇ, ਹੁਣ ਵੈਸਟ ਜਾ ਰਹੇ ਹਾਂ।
ਇੱਧਰੋਂ ਘੁੰਮ ਕੇ ਆਪਾਂ ਵੈਸਟ।
ਓਕੇ, ਇਹ ਜਿਹੜੀ ਅੰਡਰ ਬ੍ਰਿਜ ਹੈ, ਇਹ ਉਹਦੇ ਵਾਸਤੇ ਆ ਸਪੈਸ਼ਲ, ਟੱਚ ਕਰਦਾ ਨਾ ਉਹਨੂੰ। ਓਕੇ, ਇਹਦੇ ਉੱਪਰ ਹਾਈਵੇ ਆ?
ਇਹਦੇ ਉੱਪਰ ਆ।
ਉੱਪਰ ਹਾਈਵੇ ਆ। ਵਾਹ, ਵਰਲਡ ਟ੍ਰੇਡ ਸੈਂਟਰ ਐਡਾ ਲਿਸ਼ਕਣ ਡਿਆ ਆ, ਇਹਦੇ 'ਚ ਚਾਹੇ ਦਸਤਾਰ ਬੰਨ੍ਹ ਲਓ, ਐਡਾ ਸੋਹਣਾ ਸ਼ੀਸ਼ਾ ਇਹਦਾ। ਇਹਦੀ ਪਪੂਲਰ ਬਿਲਡਿੰਗ ਆ ਨਾ ਫਿਰ।
ਅਮਰੀਕਾ ਦੀ ਸਭ ਤੋਂ ਉੱਚੀ ਬਿਲਡਿੰਗ।
ਸਭ ਤੋਂ ਉੱਚੀ ਤੇ ਲਾਸਟ ਬਿਲਡਿੰਗ ਇਹੀ ਹੈ, ਇਹ ਤੋਂ ਬਾਅਦ ਇਹ ਕਿਸੇ ਨੂੰ ਬਣਨ ਹੀ ਨਹੀਂ ਦਿੰਦੇ।
ਇਸ ਤੋਂ ਉੱਪਰ ਨਹੀਂ ਬਣਾ ਸਕਦਾ।
ਹਾਂ, ਇਸ ਤੋਂ ਉੱਪਰ ਕੋਈ ਨਹੀਂ ਬਣਾ ਸਕਦਾ।
ਇੱਧਰ ਦੇਖੋ, ਧਿਆਨ ਨਾਲ ਦੇਖੋ।
ਓਏ ਹੋਏ। ਫਰੀਡਮ ਫ੍ਰੀ ਨਾਮ ਇਹਦਾ ਹੁਣ ਇਹਦਾ?
Tower.
Freedom tower, okay, okay.
World Trade Center ਵੀ ਕਹਿੰਦੇ, ਫਰੀਡਮ ਟਾਵਰ।
ਹਾਂ, ਕਿਉਂਕਿ ਫਿਰ ਉਹਦੀ ਯਾਦ 'ਚ ਬਣਿਆ, ਫਿਰ ਉਹਨੂੰ ਵੀ ਯਾਦ ਕਰਨ ਦੇ ਲਈ ਲੋਕੀ ਕਹਿ ਦਿੰਦੇ ਨੇ ਵਰਲਡ ਟ੍ਰੇਡ ਸੈਂਟਰ। ਉੱਦਾਂ ਫਰੀਡਮ ਟਾਵਰ ਹੈ ਨਾ ਇਹ ਹੁਣ। ਓਕੇ। ਉਚਾਈ ਇਹਦੀ ਤਾਂ ਹੈਗੀ ਹੈ 1776।
1776, ਜਦੋਂ ਅਮਰੀਕਾ ਆਜ਼ਾਦ ਹੋਇਆ।
ਜਦੋਂ ਅਮਰੀਕਾ ਆਜ਼ਾਦ ਹੋਇਆ ਸੀ, ਉਹ ਓਨੀ ਹਾਈਟ ਇਹਦੀ ਰੱਖੀ ਆ। ਬਾਕੀ ਉਹਦੀ ਕਿੰਨੀ ਸੀਗੀ ਪੁਰਾਣੇ ਵਾਲੇ ਦੀ, ਉਹ ਹੁਣ ਪਤਾ ਨਹੀਂ, ਉਹ ਮੈਂ ਤੁਹਾਨੂੰ ਅੱਗੇ ਨੈਕਸਟ ਵੀਡੀਓ ਦੇ ਵਿੱਚ ਦੇਖਾਂਗਾ, ਦੱਸਾਂਗਾ। ਲਓ ਜੀ, ਲੈ ਲਈ ਟਿਕਟ ਆਪਾਂ ਸਟੈਚੂ ਆਫ ਲਿਬਰਟੀ ਦੀ, ਤੇ ਜਿਹੜੀ ਮਿਲੀ ਸਾਨੂੰ 25 ਡਾਲਰ, 25 US dollar ਦੀ। ਤੇ ਹੁਣ ਚੱਲੇ ਆਂ ਜੀ ਵੇਖਣ statue of Liberty. First time ਚੱਲੇ ਆਂ, ਐਕਸਪੀਰੀਅੰਸ ਵੇਖਦੇ ਆਂ ਕਿੱਦਾਂ ਦਾ ਆ। ਫੋਟੋਆਂ ਵੀਡੀਓਆਂ 'ਚ ਤੇ ਬਥੇਰਾ ਕੁਝ ਵੇਖਿਆ ਆ। ਸਟੈਚੂ ਆਫ ਲਿਬਰਟੀ ਬੜਾ ਨਾਂ ਸੁਣਿਆ, ਬੜਾ ਵੀਡੀਓ 'ਚ ਵੇਖਿਆ ਸੀਗਾ। ਅੱਜ ਪ੍ਰਤੱਖ ਜਾ ਕੇ ਵੇਖ ਲੈਂਦੇ ਆਂ ਕਿੱਦਾਂ ਦਾ ਆ। ਉੱਦਾਂ ਦਾ ਸੋਹਣਾ ਆ ਕਹਿੰਦੇ ਆ, ਸੁਣਿਆ ਸੋਹਣਾ ਆ। ਟਿਕਟ ਲਈ ਲੈ।
Watch your step, folks. Watch your step. Big step. Quickly, folks. Quickly. Big step, folks. Big steps. Quickly, folks. Quickly, quickly.
Watch your step. Watch your heels.
Big step. Once again.
Big step off, folks. Big step off.
Please move to the rear stairway to reach an upper deck. Please exercise caution when standing or moving around the decks. Should there be any unexpected vessel movement, please hold handrails whenever possible, particularly on stairways. Watch your step and hold the handrails to reach an upper deck. Please exercise caution when standing or moving around the decks. Should there be any unexpected vessel movement, please hold handrails whenever possible, particularly on stairways. Please watch your step and hold the handrails on moving onto, along, or off of the gangway. We hope you enjoy your trip.
On behalf of the National Park Service, once again, welcome on board. Way to the Statue of Liberty at Liberty Island. The Statue of Liberty was a gift to the people of France in 1886. It was originally intended to celebrate the 100th anniversary of America's independence as a symbol of friendship between France and the United States. The statue has since become a American
Places where fish swim and birds fly, where mountains spring up and trees and grass History is made. Art is free. Man is life. A leader steps forward. People get together. They help each other out. They make their own places to run, play, contemplate the universe. Pride, gratitude, and fun. It belongs to everyone. It can be a place, a feeling, a state of mind. So get up and get
Attention please. We are now approaching a dockside landing. If you are seated, please remain in your seats. Please exercise caution.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਹਾਂ ਜੀ ਸਟੈਚੂ ਆਫ ਲਿਬਰਟੀ। ਕਰੂਜ਼ ਦੇ ਵਿੱਚ ਆ ਹਜੇ, ਕੋਈ ਜਨਤਾ ਬੜੀ ਉਤਰੀ ਜਾਂਦੀ ਆ। ਮੈਂ ਕਿਹਾ ਚਲੋ ਇੱਕ ਵਾਰੀ ਉਤਰ ਜਾਣ, ਫਿਰ ਉਹਦੇ ਤੋਂ ਬਾਅਦ ਹੀ ਆਪਾਂ ਉਤਰਦੇ ਹਾਂ। ਤੇ ਆਹ ਵੇਖੋ ਮਗਰ ਲਾਈਨਾਂ ਲੱਗੀਆਂ ਆ, ਅਸੀਂ ਉਤਰਨਾ ਆ ਤੇ ਇਹਨਾਂ ਨੇ ਚੜ੍ਹ ਜਾਣਾ ਆ ਸਾਰਿਆਂ ਨੇ। ਉਹ ਮਗਰ ਹੈਗਾ ਜੀ ਮਾਤਾ ਜੀ, ਜਿਨ੍ਹਾਂ ਨੇ ਹੱਥ 'ਚ ਮਸ਼ਾਲ ਫੜੀ ਆ। ਮਸ਼ਾਲ ਦਾ ਮਤਲਬ ਹੁੰਦਾ ਹੈ ਕਿ ਬੜਾ ਕੋਈ ਤਕੜਾ ਕੰਮ ਕਰਨਾ ਕੋਈ, ਜਿੱਦਾਂ ਹੁਣ ਸਾਡੇ ਮਿਲਖਾ ਸਿੰਘ ਹੋਰੀਂ ਜਦੋਂ ਓਲੰਪਿਕ ਹੁੰਦੇ ਸੀ ਤੇ ਉਦੋਂ ਮਸ਼ਾਲ ਲੈ ਕੇ ਤੇ ਉਹ ਮਸ਼ਾਲ ਬਾਲਦੇ ਹੁੰਦੇ ਸੀ, ਹਨਾ, ਕੋਈ ਨਵੀਂ ਚੀਜ਼ ਦਾ ਆਗਾਜ਼ ਕਰਨਾ ਹੁੰਦਾ ਸੀ ਉਦੋਂ। ਤੇ ਹੁਣ ਪਤਾ ਨਹੀਂ ਇਹਨੇ ਕਿਹੜੀ ਚੀਜ਼ ਦਾ ਆਗਾਜ਼ ਕਰਨਾ। ਇੰਨਾ ਮੈਨੂੰ ਪਤਾ ਕਿ 25-25 ਡਾਲਰ ਲਾ ਕੇ ਸਾਰੀ ਜਨਤਾ ਆਈ ਆ ਤੇ ਪੈਸੇ ਬੜੇ ਕਮਾ ਲਏ ਇਹਨੇ ਮਾਤਾ ਜੀ ਨੇ।
ਆ ਜਿਹੜੀ ਬੀਬੀ ਜੀ ਆ, ਲਿਬਰਟੀ ਆਫ ਸਟੈਚੂ ਕੀ ਇਹਨੂੰ ਸਟੈਚੂ ਆਫ ਲਿਬਰਟੀ ਜੋ ਵੀ ਆਂਦੇ ਆ, ਇਹਨੇ ਬੜੇ ਪੈਸੇ ਕਮਾ ਲਏ ਆ। ਭਰ ਭਰ ਕੇ ਆਉਂਦੇ ਨੇ ਕਰੂਜ਼ ਇਹਦੇ ਨਾਲ ਦੇ। ਇੰਨੀ ਜਨਤਾ ਆ ਜਾਂਦੀ ਤੇ ਇੰਨੀ ਜਨਤਾ ਚਲ ਜਾਂਦੀ ਆ। ਬਾਹਲਾ ਹੀ ਕੰਮ ਚੱਲਣ ਡਿਆ ਅਮਰੀਕਾ ਦੇ ਵਿੱਚ। ਤੇ ਉਹ ਉੱਥੋਂ ਅਸੀਂ ਆਏ ਆ ਤੇ ਆਹ ਹੈਗਾ ਸਟੈਚੂ ਆਫ ਲਿਬਰਟੀ ਤੇ ਆਹ ਵਰਲਡ ਟ੍ਰੇਡ ਸੈਂਟਰ ਜਿਹੜਾ, ਉਹਦੇ ਤੋਂ ਬਾਅਦ ਇਹਨਾਂ ਨੇ ਇਹ ਬਣਾਈ ਹੋਈ ਹੈ ਜਿਹੜੀ ਬਿਲਡਿੰਗ ਹੁਣ ਇਹ ਆ ਉਹਦੀ ਜਗ੍ਹਾ ਤੇ, ਇਹ ਉਹਦੀ ਜਗ੍ਹਾ ਦੇ ਬਿਲਕੁਲ ਨਾਲ ਬਣਾਈ ਆ। ਉਸ ਜਗ੍ਹਾ ਤੇ ਜਿੱਥੇ ਪਹਿਲਾਂ ਸੀਗਾ ਵਰਲਡ ਟ੍ਰੇਡ ਸੈਂਟਰ, ਉੱਥੇ ਫਾਊਂਟੇਨ ਵਗੈਰਾ, ਫੁਹਾਰੇ ਵਗੈਰਾ ਬਣਾ ਦਿੱਤੇ ਨੇ ਉਹਨਾਂ ਨੇ ਤੇ ਉਹਦੇ ਨਾਲ ਹੀ ਇਹ ਹੁਣ ਬਣਾਈ ਹੋਈ ਹੈ ਬਿਲਡਿੰਗ। ਇਹ ਹੈਗੀ 1776 ਮੀਟਰ ਦੀ। ਤੇ ਬਾਈ ਨੇ ਦੱਸਿਆ ਸੀ, ਜਿਹੜਾ ਮੈਨੂੰ ਛੱਡ ਕੇ ਗਿਆ ਵੀਰ ਵਸੀਮ, ਉਹ ਇੱਥੇ ਅਮਰੀਕਾ ਇੱਥੇ ਹੀ ਰਹਿੰਦਾ ਆ, ਸਾਰੀ ਦਿਹਾੜੀ ਇਸ ਸਿਟੀ ਦੇ ਵਿੱਚ ਹੀ ਉਹ ਗੱਡੀ ਚਲਾਉਂਦਾ ਆ ਤੇ ਉਹਨੂੰ ਸਾਰਾ ਇੱਥੋਂ ਦਾ ਪਤਾ ਆ। ਤੇ ਹੁਣ ਚੱਲਦੇ ਆ ਜੀ, ਸਾਰੀ ਜਨਤਾ ਉਤਰਦੀ ਆ ਹੌਲੀ ਹੌਲੀ, ਫਿਰ ਆਪਾਂ ਵੀ ਚੱਲਦੇ ਆ ਥੱਲੇ। ਲੈ ਵੀ ਤਕਰੀਬਨ ਤਾਂ ਉਤਰ ਹੀ ਗਈ ਆ, ਹੁਣ ਚੱਲੀਏ।